ਲੈ ਵੀ ਆਹ ਕੁੱਤਾ ਬੜਾ ਵਫਾਦਾਰ ਹੈ ਤੇ ਰਾਖੀ ਬਹੁਤ ਰੱਖਦਾ ਸਾਡੀ, ਤੇ ਇਹਦੇ ਵਾਸਤੇ ਇੱਕ ਸਪੈਸ਼ਲੀ ਅਸੀਂ ਰੋਜ਼ ਬਿਸਕੁਟਾਂ ਦੀ ਡੱਬੀ ਪਾਉਂਦੇ ਆ। ਤੇ ਕੁੱਤਾ ਹੈਗਾ ਇੰਨਾ ਮੁੰਡਿਆਂ ਦਾ।
ਕੁੱਤਾ ਹੈਗਾ ਨਾ ਖਾਦਾ ਓਏ, ਖਾ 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 ਓਏ, ਪੁੰਨ ਹੁੰਦਾ ਕੁੱਤੇ ਦਾ, ਪੁੰਨ ਵਾਲਾ ਪੁੰਨ ਹੁੰਦਾ ਕੁੱਤੇ।
ਨਾ ਮਾਰੀ ਨਾ, ਮਾਰੀ ਨਾ ਬਈ, ਬਹੁਤ ਸਿਆਣਾ ਇਹ ਤਾਂ ਯਾਰ। ਰੋਮੀ ਲੈ, ਰੋਮੀ ਬਿਸਕੁਟ ਦੇ ਪੁੱਤ ਦਾ ਪੁੰਨ ਹੁੰਦਾ ਬਈ। ਹਾਂ, ਐ ਨਾ, ਅਸੀਂ ਤਾਂ ਪਤਾ ਕੀ ਹੈ, ਲਾਡ ਬਹੁਤ ਕਰਦੇ ਅਸੀਂ, ਤਾਂ ਸਾਡੇ ਲਵੇ ਆ ਕੇ ਬਹਿੰਦਾ ਇਹ, ਐਵੇਂ ਨਹੀਂ ਬਹਿੰਦਾ।
ਲੈ ਹਾਂ ਹਾਂ ਹੋਰ
ਉਹ ਦੇਖੀ।
ਹਾਂ, ਤੁਸੀਂ ਕੀ ਖਵਾਉਂਦੇ ਹੋ ਇਹਨੂੰ?
ਨਾ ਐ ਨਾ ਕਰ ਤੂੰ ਬਸ।
ਹੈਂ, ਕੀ ਖਵਾਉਂਦੇ ਹੋ?
ਨਾ ਕੀ ਕਮਾਉਣਾ ਕੀ?
ਬਿਸਕੁਟ।
ਹਾਂ, ਬਿਸਕੁਟ ਕਮਾਉਣਾ।
ਆ ਕਿਹੜੇ ਬਿਸਕੁਟ ਖਵਾਉਂਦੇ? ਰੋਮੀ ਉਰੇ ਆ।
ਬਿਸਕੁਟ ਸਾਰਾ ਕੁਝ।
ਨਹੀਂ ਖਵਾਉਂਦੇ।
ਹਾਂ, ਖਵਾਉਣਾ ਬਿਸਕੁਟ ਤੁਸੀਂ।
ਉਹ ਦੇਖੀ
ਰੋਮੀ, ਰੋਮੀ ਉਰੇ,
ਹੂੰ ਹੂੰ
ਆ ਕੀ।
ਮੇਰੀ ਗੱਲ ਸੁਣੀ ਰੋਮੀ, ਆ ਦੇਖ ਲੈ, ਆ ਕਿੰਨਾ ਕਿੰਨਾ ਉਹ ਕਰਦਾ ਮੂੰਹ ਸਾਡਾ, ਦੇਖ ਇਹਦੇ ਅੱਖਾਂ ਦੇ ਕਿੰਨੀ ਘੈਂਟ ਨੇ, ਦੇਖ ਆ, ਦੇਖ ਲੈ ਹੋਰ ਤਿੰਨ ਅੱਖਾਂ ਹੁੰਦੀਆਂ ਨੇ ਕੁੱਤੇ ਦੇ।
ਹੂੰ ਹੂੰ ਹਾਂ ਦੇਖ, ਹੈਂ ਦੇਖ, ਹੈਂ
ਰਹਿੰਦਾ ਤਾਂ ਸਾਡੇ ਘਰੇ ਹੀ ਹੈ।
ਲੈ ਲੈ ਬਿਸਕੁਟ ਖਵਾਏ ਬਈ।
ਲੈ ਕੁੱਤਾ ਬਹੁਤ ਸਿਆਣਾ ਹੈ ਕੁੱਤਾ।
ਹਾਂ, ਕਿਉਂਕਿ ਯਾਰ ਠੰਡ ਦੇ, ਹਾਂ ਇੱਜ਼ਤ ਕਰਨੀ ਚਾਹੀਦੀ ਇਹਨਾਂ ਦੀ ਵੀ, ਕਹਿੰਦੇ ਕਿਉਂਕਿ ਵਫਾਦਾਰੀ ਬਹੁਤ ਹੈ ਇਹਨਾਂ ਦੀ।
ਹੂੰ ਇੱਜ਼ਤ ਕਰਨੀ ਚਾਹੀਦੀ ਹੈ। ਇਹ ਰੋਟੀ ਇਹਨਾਂ ਨੇ ਦਿੱਤੀ ਜੀ ਆਪਾਂ ਨੂੰ ਬੰਦੇ ਨੂੰ।
ਹਾਂ,
ਹਾਂ
ਲੈ ਹੁਣ ਇਹਨੂੰ ਨਾ ਰੋਮੀ ਨੂੰ ਆਪਾਂ ਬਿਸਕੁਟ ਖਵਾਵਾਂਗੇ। ਰੋਮੀ ਉਰੇ ਹੀ ਰਹਿਣਾ, ਠੀਕ ਹੈ, ਜਾਣਾ ਨਹੀਂ ਪਰਾਂ।
ਲਓ ਜੀ, ਕੁੱਤਾ ਬਹੁਤ ਸਿਆਣਾ ਹੁੰਦਾ ਜੀ।
ਹਾਂ, ਬਹੁਤ ਸਿਆਣਾ ਕੁੱਤਾ ਇਹ।
ਹਾਂ,
ਇਹ ਤੁਹਾਡਾ ਕੁੱਤਾ ਨਾ, ਫਿਰ ਸਾਡੇ ਲਈ ਵੀ ਕੀ ਲੈਣਾ ਆਉਂਦਾ? ਤੁਸੀਂ ਇਹਨੂੰ ਕੁਛ ਖਵਾਉਂਦੇ ਨਹੀਂ ਹੈਗੇ।
ਬੰਦੇ ਨੂੰ ਬਸ ਬੰਦੇ ਨੂੰ ਸਿਆਣਾ ਹੁੰਦਾ ਜੀ ਕੁੱਤਾ ਇਹ।
ਹੁਣੇ ਹੀ ਅੱਜ ਹੀ ਆ ਗਿਆ।
ਨਹੀਂ ਖਵਾਉਂਦੇ। ਅੱਜ ਨਹੀਂ ਆਉਂਦਾ, ਡੇਲੀ ਆਉਂਦਾ ਇਹ, ਰਾਤ
ਦਿੱਲੀ
ਡੇਲੀ ਆਉਂਦਾ।
ਨੂੰ ਉਰੇ ਪਹਿਰਾ ਲਾਉਂਦਾ ਸਾਡੀ ਦੁਕਾਨ ਤੇ ਇਹ।
ਅਜੇ ਮੈਂ ਮੈਂ ਉੱਥੇ ਦੁਕਾਨ ਤੇ ਗਿਆ ਜੀ, ਮਗਰ ਗਿਆ ਜੀ ਇਹ।
ਹਾਂ, ਮਗਰ ਜਾਂਦੇ ਨੂੰ ਪਤਾ ਹੈ, ਪਛਾਣ ਹੈ।
ਹਾਂ, ਮਗਰ ਹੀ ਗਿਆ। ਦੇ ਲੈ ਨੂੰ ਪਤਾ ਸੀਗਾ ਵੀ ਹਾਂ ਬਿਸਕੁਟ ਲੈਣ ਗਿਆ ਇਹ।
ਹਾਂ, ਬਹੁਤ ਸਿਆਣਾ ਕੁੱਤਾ ਇਹ। ਲੈ ਤੁਸੀਂ ਵੀ ਦੱਸਿਓ ਵੀ ਤੁਸੀਂ ਆਲੇ ਦੁਆਲੇ ਦੇ ਜਿਹੜੇ ਕੁੱਤੇ ਨੇ ਫਿਰਦੇ ਨੇ, ਤੇ ਕੁੱਤਾ ਆਪਾਂ ਸ਼ਬਦ ਕਹੇ ਨੇ ਵੀ ਬਹੁਤ ਮਾੜਾ ਹੈ, ਪਰ ਮਾੜਾ ਸ਼ਬਦ ਨਹੀਂ ਹੈਗਾ, ਤੇ ਸ਼ਬਦ ਵੀ ਬਹੁਤ ਵਧੀਆ ਇਹ, ਕਿਉਂਕਿ ਇਹ ਵਫਾਦਾਰ ਬਹੁਤ ਹੁੰਦੇ ਨੇ। ਤੇ ਆਹ ਦੇਖੋ ਵਿਚਾਰਾ ਨਾ ਸਾਡੇ ਲਈ ਡੇਲੀ ਆਉਂਦਾ ਹੈ, ਬਸ ਇੱਕ ਪੰਜ ਰੁਪਏ ਬਿਸਕੁਟਾਂ ਦੀ ਡੱਬੀ ਹੁੰਦੀ ਹੈ ਤੇ ਪੰਜ ਦਸ ਰੁਪਏ ਲੱਗਦੇ ਨੇ ਆਪਣੇ, ਪਰ ਪਿਆਰ ਬਹੁਤ ਦਿੰਦਾ ਗਿਆ।
ਇਹ ਡੇਲੀ ਆਉਂਦਾ ਜੀ। ਹਾਂ, ਇੱਧਰ ਇਹਦਾ ਮਗਰ ਹੀ ਗਿਆ। ਮੈਂ ਮੈਂ ਤਾਂ ਐ ਮੰਨਦਾ ਜੀ, ਦੇਖਦਾ ਮਗਰ ਹੀ ਗਿਆ ਮੇਰੇ। ਮੈਂ ਬਿਸਕੁਟ ਲੈਣ ਗਿਆ, ਮਗਰ ਹੀ ਤੁਰ ਪਿਆ।
ਹਾਂ, ਮਗਰ ਗਿਆ। ਸਮਝਦਾਰ ਕਿੰਨਾ ਹੈਗਾ ਕਿ ਇਹਨੂੰ ਤਾਂ ਨਹੀਂ ਪਤਾ ਵੀ ਬਿਸਕੁਟ ਲੈਣ ਜਾਂਦਾ ਜਾਂ ਹੋਰ, ਇਹਨੂੰ ਰੋਜ਼ ਪਤਾ ਲੱਗਦਾ ਵੀ ਰਹਿੰਦਾ ਹੈ ਬਿਸਕੁਟ ਲੈਣ ਜਾਂਦਾ ਇਹ, ਤਾਂ ਕਰਕੇ ਸਾਡੇ ਲਵੇ ਆਉਂਦਾ ਇਹ।
ਦੇ ਲਾ, ਉਹ ਦੁਕਾਨ ਹੈ ਜੀ ਉੱਥੋਂ ਐਡੀ ਦੂਰ ਲਿਆਇਆ, ਐਡੀ ਦੂਰੋਂ ਲਿਆਇਆ ਜੀ। ਹਾਂ, ਮਗਰ ਹੀ ਵਗ ਗਿਆ ਜੀ ਇਹ। ਹਾਂ
ਰੋਮੀ ਗੱਲ ਸੁਣ ਇੱਧਰ, ਜਾਣਾ ਨਹੀਂ ਹੈਗਾ ਨਾਲ ਚੰਗਾ, ਆ ਮੁੰਡੇ ਨਾਲ ਨਹੀਂ ਜਾਣਾ ਜਿਹੜਾ ਖੜਾ ਹੈ। ਲੈ ਵੀ ਤੜਕੇ ਵੀਡੀਓ ਅਪਲੋਡ ਹੋ ਜਾਣੀ ਇੱਧਰ ਹੀ, ਠੀਕ ਹੈ, ਕਿਉਂਕਿ ਇਹ ਕੁੱਤਾ ਆਪਣਾ ਹੋ ਚੁੱਕਿਆ ਇਹ।
ਠੀਕ ਹੈ ਜੀ।
ਜੇ ਹੁਣ ਤੋਰਦਾ ਇਹਨੂੰ ਘਰੇ ਬੋਲ।
ਹੁਣ ਨਹੀਂ ਜਾਂਦਾ।
ਨਹੀਂ ਜਾਂਦਾ, ਜਦ ਤੂੰ ਤੋਰਤਾ ਵਾ ਤੂੰ ਲੈ ਜੀ, ਜਾਂ ਇਹ ਕਰ ਲੈ,
ਜੇ ਤੋਰਤਾ
ਹਾਂ, ਤੇਰੇ ਨਾਲ ਤੇਰੇ ਨਾਲ ਜਾਊਗਾ ਤਾਂ
ਠੀਕ ਹੈ,
ਕੀ ਲੈ ਜੀ?
ਵਗ ਜੀ,
ਕੀ ਲੈ ਜੀ?
ਜਾਂ ਭੱਜ ਜਾ, ਗਾਰੰਟੀ ਹੈ।
ਲੈ ਜੀ, ਲੈ ਜਾ,
ਕੀ ਲੈ ਜੀ?
ਹੈਂ, ਕੁੱਤਾ ਤੂੰ ਲੈ ਨਹੀਂ ਸਾਡਾ ਕੁੱਤਾ,
ਕੀ ਲੈ ਜੀ?
ਲੈ ਜਾ।
ਜਾਂ ਭੱਜ ਜਾ ਫਿਰ, ਦੇਖਦੇ ਜਾਂ ਲੈ ਕੇ ਜਾ, ਗਾਰੰਟੀ ਹੈ,
ਨਹੀਂ ਅਸੀਂ ਰੱਖ ਲਾਂਗੇ, ਨਹੀਂ ਅਸੀਂ ਰੱਖ ਲਾਂਗੇ।
ਲੈ ਕੇ ਆ ਜੇ ਝਟਕ ਲੈ ਕੇ ਲੈ ਗਿਆ ਉਹਦੀ ਵਾਰ।
ਕਿਵੇਂ ਮਰਜ਼ੀ ਲੈ ਜਾ ਯਾਰ, ਤੂੰ ਲਿਜਾ ਨਹੀਂ ਸਕਦਾ।
ਸਾਡੇ ਕੋਲ ਖੜ ਗਿਆ, ਅਸੀਂ ਰੱਖ ਲਾਂਗੇ, ਨਹੀਂ ਤੂੰ ਲੈ ਜੀ।
ਰੋ ਕਰੇ
ਨਹੀਂ ਲੈਂਦਾ, ਜਾਂਦਾ ਹੀ ਨਹੀਂ, ਗਾਰੰਟੀ ਹੈ।
ਮਾ ਮਾ ਜੰਮੀ ਜਾਂਦਾ ਜਾਂਦਾ ਹੀ ਨਹੀਂ।
ਰੋਮੀ ਬਹਿ ਜਾ।
ਰਮੀ ਉਰੇ ਉਰੇ, ਰਮੀ ਉਰੇ ਉਰੇ।
ਹਾਂ, ਜੇ ਤੁਹਾਡੇ ਨਾਲ ਜਾਰੀ ਹੈ ਬਹਿ ਜਾ ਉਰੇ।
ਹਾਂ, ਮਾ ਲੈ ਵਾਹ
ਹਾਂ, ਜਾਂਦਾ ਨਹੀਂ, ਜਾਂਦਾ ਨਹੀਂ, ਓਏ ਜਾਂਦਾ
ਬਿਸਕੁਟ ਵੱਧ
ਤੇਰੇ।
ਨਹੀਂ, ਜਾਂਦਾ ਯਾਰ,
ਦੇ ਕੇ ਲੈ ਜਿਓ ਅਸੀਂ ਬਾਹਰ
ਹਾਂ ਹਾਂ,
ਉਹ ਨਹੀਂ ਲਿਜਾ ਸਕਦਾ।
ਲੈ।
ਵਾਹ ਵੇ ਤੇਰੇ।
ਇਹ ਤਾਂ ਬਹੁਤ ਵਫਾਦਾਰ ਚੀਜ਼ ਹੈ, ਜਿੱਥੇ ਮਰਜ਼ੀ ਵਗ ਜਾ, ਹੀ ਰਹਿ ਕੇ ਜਾਂਦਾ।
ਹਾਂ ਹਾਂ ਹੂੰ ਹੂੰ ਲੈ ਲੈ,
ਲੈ ਵੀ ਹਾਰ ਗਿਆ ਬੰਦਾ, ਤੂੰ ਹਾਰ ਗਿਆ, ਹੁਣ ਜਾ ਭੱਜ ਜਾ।
ਹਾਰ ਗਿਆ, ਹਾਰ ਗਿਆ। ਜਾ ਜਾ ਭਾਗ ਜਾ, ਹੁਣ ਨਹੀਂ ਜਾਂਦਾ ਇਹ।
ਹਾਰ ਗਿਆ, ਹਾਰ ਗਿਆ ਬਈ, ਹਾਰ ਗਿਆ, ਜਾ ਵਗ ਜਾ।